ਦਿੱਲੀ ਦੀਆਂ ਜੋ ਚੋਣਾਂ ਹੋਈਆਂ ਨੇ, ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਬੁਰੀ ਤਰ੍ਹਾਂ ਹਾਰ ਹੋਈ ਹੈ ਤੇ ਬੀਜੇਪੀ ਨੇ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਤੇ ਦੂਜੇ ਪਾਸੇ ਹੁਣ ਉਸ ਹਾਰ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਜਸ਼ਨ ਮਨਾਇਆ ਜਾ ਰਿਹਾ ਹੈ ਤੇ ਦੂਜੇ ਪਾਸੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਲਕਾਰਿਆ ਵੀ ਗਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਸਿੱਖਾਂ ਦੇ ਨਾਲ, ਪੰਜਾਬ ਦੇ ਨੌਜਵਾਨਾਂ ਦੇ ਨਾਲ ਸ਼ਰੇਆਮ ਤਸ਼ੱਦਦ ਕੀਤਾ ਹੈ ਤੇ ਜਿਸ ਦਾ ਅੱਜ ਇਹ ਹਾਲ ਹੋ ਗਿਆ ਹੈ। ਤੇ ਉੱਥੇ ਹੀ ਜੋ ਪੰਜਾਬ ਨੂੰ ਤੁਸੀਂ ਦਿਨੋਂ ਦਿਨ ਡੁਬੋ ਰਹੇ ਹੋ, ਸ਼ਰੇਆਮ ਤਸ਼ੱਦਦ ਕਰ ਰਹੇ ਹੋ, ਉਸ ਨੂੰ ਲੈ ਕੇ ਆਉਣ ਵਾਲੇ ਨਤੀਜਿਆਂ ਦੇ ਵਿੱਚ ਜੋ ਹਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਵੀ ਇੱਕ ਦਿਨ ਉਹੀ ਹੋਣਾ ਹੈ ਜੋ ਦਿੱਲੀ ਦੇ ਵਿੱਚ ਅੱਜ ਅਰਵਿੰਦ ਕੇਜਰੀਵਾਲ ਦਾ ਹੋਇਆ। ਤੇ ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਅੱਜ ਵਰਦੇ ਹੋਏ ਸੁਖਪਾਲ ਸਿੰਘ ਖਹਿਰਾ ਨਜ਼ਰ ਆ ਰਹੇ ਨੇ ਤੇ ਜਿਸ ਨੂੰ ਲੈ ਕੇ ਅੱਜ ਉਹਨਾਂ ਨੇ ਆਪਣਾ ਅੰਦਰ ਜੋ ਭੜਾਸ ਸੀ ਉਹ ਮੁੜ ਕੱਢੀ ਹੈ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਉੱਤੇ ਫਿਰ ਤੋਂ ਇੱਕ ਵਾਰ ਤਿੱਖੇ ਨਿਸ਼ਾਨੇ ਸਾਧੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਜਿਹੜਾ ਬੋਲੇ, ਉਹ ਚਾਹੇ ਉਹ ਮਾਲਵਿੰਦਰ ਬਾਲੀ ਹੋਵੇ, ਚਾਹੇ ਉਹ ਨਸ਼ੇ ਦੇ ਖਿਲਾਫ ਬੋਲਦਾ ਸੀ, ਕਰਨ ਕੀ ਨਾਮ ਸੀ ਉਹਨਾਂ ਦਾ, ਝੋਟਾ ਜੀ, ਉਹਨੂੰ ਜੇਲ੍ਹ 'ਚ, ਆ ਭਾਨੇ ਸਿੱਧੂ ਨੂੰ ਜੇਲ੍ਹ 'ਚ, ਆਪੋਜੀਸ਼ਨ ਦੇ ਤਮਾਮ ਲੋਕਾਂ ਦੇ ਖਿਲਾਫ ਇਨਕੁਆਇਰੀਆਂ, ਜੇਲ੍ਹਾਂ 'ਚ ਸੁੱਟਤਾ। ਕੋਈ ਪਾਰਟੀ ਦੇ ਬੰਦਾ ਨਹੀਂ ਛੱਡਿਆ। ਮੈਂ ਤੁਹਾਡੇ ਸਾਹਮਣੇ ਬੈਠਾ, ਅਸੀਂ ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ ਪ੍ਰਮਾਤਮਾ ਨੇ ਬਾਇੱਜ਼ਤ ਰੋਟੀ ਦਿੱਤੀ ਹੈ। ਮੈਨੂੰ ਡਰੱਗਸ ਦੇ ਕੇਸ ਵਿੱਚ, ਜਿਹੜਾ ਕੇਸ ਮੈਂ ਬਤੌਰ ਲੀਡਰ ਆਫ ਆਪੋਜੀਸ਼ਨ ਇਸੇ ਹੀ ਬੌਕਰ ਪਾਰਟੀ ਦੇ ਕਰਕੇ ਲੜਿਆ, ਜਿਹੜਾ ਮੇਰੇ ਤੇ ਉਸ ਵੇਲੇ ਉਸ ਵਕਤ ਦੀ ਸਰਕਾਰ ਨੇ ਘੜਿਆ, ਉਸੇ ਕੇਸ ਵਿੱਚ ਮੈਨੂੰ ਫੜ ਕੇ ਅੰਦਰ ਦਿੱਤਾ। ਪੰਜ ਝੂਠੇ ਮੁਕੱਦਮੇ ਮੇਰੇ ਤੇ ਦੁਨੀਆ ਭਰ 'ਚ ਬੈਠੇ ਆਪਣੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, ਐਦਾਂ ਪੰਜਾਬ ਦੇ ਲੋਕੀ ਡਰਨ ਵਾਲੇ ਨਹੀਂਗੇ। ਕੇਜਰੀਵਾਲ ਸਾਹਿਬ, ਤੁਹਾਨੂੰ ਗਲਤਫਹਿਮੀ ਆ, ਭਗਵੰਤ ਤੈਨੂੰ ਵੀ ਗਲਤਫਹਿਮੀ ਆ ਬਹੁਤ। ਇਹ ਧਰਤੀ ਸਾਡੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਅਸੀਂ ਉਹਦੇ ਪੁੱਤ ਆ। ਅਸੀਂ ਕਿਸੇ ਕੇਜਰੀ ਕੁਜਰੀਵਾਲ ਨੂੰ ਆਪਣਾ ਪਿਓ ਨਹੀਂ ਮੰਨਦੇ। ਸਾਡਾ ਪੁੱਤ ਹੈ, ਸਾਡਾ ਪਿਓ ਹੈਗਾ ਗੁਰੂ ਗੋਬਿੰਦ ਸਿੰਘ ਮਹਾਰਾਜ, ਨੌਵੇਂ ਪਿਤਾ, ਜਿਹਨੂੰ ਕਹਿੰਦੇ ਆਪਾਂ ਹਿੰਦ ਦੀ ਚਾਦਰ, ਛੋਟੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ, ਬਾਬਾ ਬੰਦਾ ਸਿੰਘ ਬਹਾਦਰ ਵਰਗੇ ਦਲੇਰ ਬੰਦਿਆਂ ਦੇ ਚੇਲੇ ਆ ਅਸੀਂ, ਸੁੱਖਾ ਸਿੰਘ, ਮਹਿਤਾਬ ਸਿੰਘ ਵਰਗਿਆਂ ਦੇ ਚੇਲੇ ਆ ਅਸੀਂ, ਬੋਤਾ ਸਿੰਘ, ਗਰਜਾ ਸਿੰਘ, ਦੋ ਸਿੱਖਾਂ ਨੇ ਮੁਗਲਾਂ ਦੀ ਤਾਨਾਸ਼ਾਹ ਸਰਕਾਰ ਨੂੰ ਚੁਣੌਤੀ ਦਿੱਤੀ, ਉਹਦੇ ਪੈਰੋਕਾਰ ਆ ਅਸੀਂ, ਮਾਈ ਭਾਗੋ ਦੇ ਪੈਰੋਕਾਰ ਆ, ਭਾਈ ਜੈਤਾ ਜੀ ਦੇ ਪੈਰੋਕਾਰ ਆ। ਤੁਸੀਂ ਹੋਵੋਗੇ, ਤੁਹਾਡੀ ਫੌਜ ਜੀ ਆ ਕੇਜਰੀਵਾਲ ਨੂੰ ਆਪਣਾ ਪਿਓ ਮੰਨਦੇ ਹੋਵੋਗੇ, ਅਸੀਂ ਨਹੀਂ ਮੰਨਦੇ ਕਿਸੇ ਨੂੰ। ਔਰ ਮੈਂ ਜਿਹੜੀ ਗੱਲ ਕਹਿਣ ਜਾ ਰਿਹਾ ਵਾਂ ਕਿ ਇਹਨਾਂ ਨੇ ਬਹੁਤ ਜ਼ੁਲਮ ਢਾਇਆ ਵਾ। ਇਹਨਾਂ ਨੂੰ ਐਂ ਲੱਗਣ ਲੱਗ ਗਿਆ ਕਿ ਸ਼ਾਇਦ ਅਸੀਂ ਖੁਦਾ ਬਣ ਗਏ ਆ। ਕੇਜਰੀਵਾਲ, ਤੂੰ ਖੁਦਾ ਨਹੀਂ ਬਣਿਆ ਸੀਗਾ, ਤੂੰ ਇੱਕ ਇਨਸਾਨ ਸੀਗਾ ਔਰ ਜੇਲ੍ਹ ਜਾ ਕੇ ਤੈਨੂੰ ਅਹਿਸਾਸ ਹੋਣਾ ਚਾਹੀਦਾ ਸੀ ਆਪਣੀਆਂ ਗਲਤੀਆਂ ਦਾ। ਤੂੰ ਹੋਰ ਹੰਕਾਰ ਵਿੱਚ ਆਇਆ। ਔਰ ਜਿਹੜੇ ਲੋਕਾਂ ਦੂਜਿਆਂ ਨੂੰ ਕਹਿੰਦੇ ਸੀ ਅਸੀਂ ਜੀ ਪੁਰਾਣੇ ਬੰਦਿਆਂ ਦੀਆਂ ਕਰਪਸ਼ਨ ਫੜ ਕੇ ਅਸੀਂ ਖਜ਼ਾਨੇ ਵਿੱਚ ਜਮ੍ਹਾਂ ਕਰਾਵਾਂਗੇ ਪੈਸੇ, ਆ ਜਿੰਨੇ ਫੜੇ 3 ਸਾਲ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਪੰਜੀ ਵੀ ਜਮ੍ਹਾਂ ਕਰਾਈ ਪੰਜਾਬ ਦੇ ਵਿੱਚੋਂ ਕਿਸੇ ਦੇ?
ਕਿਸੇ ਕੋਲੋਂ ਰਿਕਵਰ ਕਰਕੇ ਪੈਸਾ। ਉਹੀ ਟੈਂਡਰਾਂ ਦੀ, ਟਰਾਂਸਪੋਰਟ ਦੀ ਨੀਤੀ ਚੱਲ ਰਹੀ ਹੈ। ਉਹੀ ਜਿਹੜਾ ਬੱਸਾਂ ਦਾ ਇਲਜ਼ਾਮ ਲਾਉਂਦਾ ਸੀ, ਰਾਜਾ ਵੜਿੰਗ ਨੇ ਬੱਸਾਂ ਬਣਾਤੀਆਂ ਜੈਪੁਰ ਤੋਂ, ਰਾਜਸਥਾਨ ਤੋਂ, ਉੱਥੋਂ ਹੀ ਬੱਸਾਂ ਬਣ ਰਹੀਆਂ ਬੌਕਰ ਪਾਰਟੀ ਦੀ ਸਰਕਾਰ ਦੀਆਂ, ਉੱਥੋਂ ਹੀ। ਆਓ ਜੀ ਚੀਮਾ ਸਾਹਿਬ ਜੀ। ਔਰ ਜਿਹੜੇ ਕੰਮ ਮਗਰਲੀ ਸਰਕਾਰ ਤੇ ਇਲਜ਼ਾਮ ਲਾਉਂਦਾ ਸੀ, ਉਹਨਾਂ ਨੂੰ ਪਰਸੂ ਕਰ ਰਿਹਾ, ਉਹਨਾਂ ਕੰਮਾਂ ਨੂੰ ਅੱਗੇ ਲੈ ਕੇ ਜਾ ਰਿਹਾ ਵਾ। ਸਾਰੇ ਥਾਣਿਆਂ 'ਚ ਲੁੱਟਿਆ, ਸਾਰੀਆਂ ਤਹਿਸੀਲਾਂ 'ਚ ਲੁੱਟਿਆ, ਸਾਰਾ ਮਾਈਨਿੰਗ ਦਾ ਮਾਫੀਆ ਮਿਲ ਕੇ ਸਾਡਾ ਰੇਤਾ ਤੇ ਬਜਰੀ ਤੇ ਸਾਡੇ ਦਰਿਆਵਾਂ ਦਾ, ਸਾਡੀ ਇਕੋਲੋਜੀ ਦਾ ਬਲਾਤਕਾਰ ਕਰ ਗਏ ਨੇ। ਇਹ ਕਹਿੰਦੇ ਸੀ ਅਸੀਂ ਬਦਲਾਵ ਲੈ ਕੇ ਆਵਾਂਗੇ। ਔਰ ਜਿਹੜਾ ਮੈਂ ਕਹਿ ਰਿਹਾ ਸੀਗਾ ਕਿ ਜ਼ਰਾ ਜਿਹੜਾ ਬੀਜੇਪੀ ਨੂੰ ਕਹਿੰਦਾ ਸੀਬੀਆਈ ਤੇ ਈਡੀ ਦਾ ਦੁਰਉਪਯੋਗ ਕਰਦੇ, ਤੁਸੀਂ ਤਾਂ ਸੱਚੇ ਫੜੇ ਗਏ ਸੀ, ਲੋਕਾਂ ਨੇ ਮੋਹਰ ਲਾਤੀ ਹੈ ਐਂ ਕਰਕੇ। ਤੂੰ ਕਹਿੰਦਾ ਸੀ ਨਾ ਕੇਜਰੀਵਾਲ ਕਿ ਦਿੱਲੀ ਕੀ ਜਨਤਾ ਜਵਾਬ ਦੇਗੀ, ਉਹਨਾਂ ਨੇ ਜਵਾਬ ਦਿੱਤੀ ਕਿ ਤੂੰ ਕਰਪਟ ਆ, ਤੂੰ ਸ਼ਰਾਬ ਘੁਟਾਲੇ ਵਿੱਚ ਸੈਂਕੜੇ ਕਰੋੜ ਖਾਦੇ ਨੇ। ਜਿੱਦਣ ਸ਼ਰਾਬ ਘੁਟਾਲੇ ਪੰਜਾਬ ਦੀ ਜਾਂਚ ਹੋਵੇਗੀ, ਇੱਥੇ ਵੀ ਫੜੇ ਜਾਣਗੇ, ਸਾਰੇ ਫੜੇ ਜਾਣਗੇ। ਔਰ ਫਿਰ ਕਹਿੰਦਾ ਸੀਗਾ ਕਿ ਜੀ बीजेपी ने वहां मीडिया को कंट्रोल कर रखा है, ਗੋਦੀ ਮੀਡੀਆ ਬਣਾ ਦਿਆ ਹੈ। ਪੰਜਾਬ ਦੇ ਵਿੱਚ ਕੀ ਹੈ ਜੀ ਮੀਡੀਆ ਇਸ ਵੇਲੇ? ਕੋਈ ਬੋਲਦਾ ਵਾ? ਕਿਸੇ ਮੀਡੀਆ ਦੇ ਵਿੱਚ ਜਾਨ ਹੈ ਕਿ ਉਹ ਇੰਡੀਪੈਂਡੈਂਟ ਬੰਦਿਆਂ ਦੀ ਕੋਈ ਗੱਲ ਕਵਰ ਕਰ ਸਕਣ? ਐਡੇ ਵੱਡੇ ਵੱਡੇ